ਸਿਫਤ ਨਹਾਤੀ ਹੈ ਜੀ ਅੱਜ ਸਿਰ। ਅੱਜ ਇਹ ਬਿਮਾਰ ਹੋਣ ਤੋਂ ਬਾਅਦ ਸਿਰ ਨਵਾਈ ਹੈ। ਦੇਖੋ ਹੁਣ ਬੁਖਾਰ ਇਹਨੂੰ ਠੀਕ ਹੈਗਾ, ਉਲਟੀਆਂ ਵੀ ਠੀਕ ਨੇ। ਸਮੈਲ ਆ ਰਹੀ ਸੀ ਬਹੁਤ ਗੰਦੀ, ਤਾਂ ਹੀ ਇਹਨੂੰ ਮੈਂ ਹੁਣ ਸਿਰ ਨਵਾਇਆ। ਹੁਣ ਸੋਹਣੀ ਕਰਕੇ ਬਿਠਾਤੀ। ਪੁੱਤ, ਜਦੋਂ ਸਿਰ ਸੁੱਕ ਗਿਆ ਨਾ, ਫਿਰ ਤੇਰਾ ਬਾਹੂੰਗੀ ਮੈਂ। ਇੰਨੇ ਤੂੰ, ਹਾਂ, ਇੰਨੇ ਤੂੰ ਬੈਠ ਜਾ ਉਰੇ, ਮੈਂ ਇੰਨੇ ਤੈਨੂੰ ਰੋਟੀ ਬਣਾਉਣੀ ਆ।
ਠੀਕ ਹੈ ਮੰਮਾ। ਫੋਨ।
ਹਾਂ, ਫੋਨ ਦੇਖ ਲਈ ਕੋਈ ਨਾ ਦੋ ਕੁ ਮਿੰਟ, ਫਿਰ ਬਾਹਰ ਧੁੱਪੇ ਬਹਿ ਜੀ। ਜਦ ਤੇਰਾ ਸਿਰ ਸੁੱਕ ਗਿਆ, ਫਿਰ ਤੇਰਾ ਸਿਰ ਬਾਹੂੰਗੀ। ਫਿਰ ਆਪਾਂ ਇਹਦਾ ਸਿਰ ਦਿਖਾਵਾਂਗੇ ਜੀ, ਧੁੱਪੇ ਤੇਲ ਲਾਵਾਂਗੇ ਬੈਠ ਕੇ। ਜਦੋਂ ਤੇਲ ਲੱਗ ਗਏ ਤੇ ਸਿਰ ਵਾਹ ਕੇ ਫਿਰ ਇਹ ਖੇਡਣ ਜਾਊਗੀ ਪਾਰਕ 'ਚ। ਹੁਣ ਇਹ ਬੈਠੀ ਹੈ, ਬਿਮਾਰ ਸੀ, ਮੈਂ ਦੇ ਰਹੀ ਹਾਂ ਜੀ ਹੁਣ ਦਵਾਈ। ਬਸ ਦਵਾਈ ਦੇਣ ਤੋਂ ਬਾਅਦ ਇਹ ਬਹਿ ਜੂਗੀ।
ਮੰਮਾ, ਕਿਹਦੇ ਨਾਲ ਲਾਵਾਂ?
ਦੀਦੀ ਨਾਲ ਖੇਡਿਆ ਹੀ ਪੁੱਤ। ਹੁਣ ਤੈਨੂੰ ਦਵਾਈ ਦੇ ਦਾਂ ਪੁੱਤ?
ਦੀਦੀ ਨਾਲ ਆਵੇ।
ਹੁਣ ਦਵਾਈ ਲੈ ਲੈ ਤੂੰ। ਹੁਣ ਆਪਾਂ ਇਹਨੂੰ ਦੇ ਰਹੇ ਹਾਂ ਜੀ ਦਵਾਈ।
ਹਜੇ ਨਹੀਂ।
ਬਸ ਦਵਾਈ ਦੇ ਕੇ ਫਿਰ ਇਹਨੂੰ ਆਪਾਂ ਧੁੱਪੇ ਬਿਠਾ ਦਾਂਗੇ। ਹੁਣ ਨਹਾ ਕੇ ਆਈ ਹੈ ਇਹ। ਆਪਾਂ ਦੇ ਰਹੇ ਹਾਂ ਜੀ ਇਹਨੂੰ ਦਵਾਈ। ਹੁਣ ਦਵਾਈ ਦੇ ਕੇ,
ਸ਼ੰਪਾ ਡੈਡੀ ਚੱਕ ਰਿਹਾ।
ਹਾਂ, ਲੈ ਪੁੱਤ, ਦਵਾਈ ਲੈ ਲੈ।
ਇਹ ਕੌਣ ਸੀ ਹੈ?
ਮਿੱਠੀ ਦਵਾਈ ਹੈ।
ਹਾਂ।
ਉਹ ਡਿੱਗ, ਖਰਚ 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 ਖਰਚ। ਲੈ, ਮਿੱਠੀ ਆ ਨਾ ਇਹ?
ਲੈ।
ਕੌੜੀ ਤਾਂ ਨਹੀਂ? ਇਹ ਬੁਖਾਰ ਵਾਲੀ ਲੱਗੀ ਹੈ।
ਇਹ ਕੌਣ ਸੀ ਹੈ?
ਬੁਖਾਰ ਵਾਲੀ ਦਵਾਈ ਆ, ਉਲਟੀ ਵਾਲੀ ਦਵਾਈ ਹੈ।
ਉੱਤੇ ਵਾਲੀ ਮੈਨੂੰ ਆਈ ਪਸੰਦ ਨਹੀਂ ਹੈ।
ਹੁਣ ਤੈਨੂੰ ਉਲਟੀ ਆਉਂਦੀ ਨਹੀਂ ਹੈਗੀ। ਬਸ ਹੁਣ ਦਵਾਈ ਦੇਤੀ ਕੇਰਾਂ, ਫਿਰ ਉਲਟੀ ਨਹੀਂ ਆਊਗੀ।
ਖੱਟੀ। ਮੰਮਾ, ਕੌੜੀ।
ਕੌੜੀ ਆ, ਪਾਣੀ ਪੀ ਲਈ ਕੋਈ ਨਾ। ਇਹਨੂੰ ਆਪਾਂ ਮੈਂ ਪਾਣੀ ਪਿਲਾ ਦੂੰਗੀ ਨਾਲ।
ਇਹ ਕੌਣ ਸੀ ਹੈ?
ਇਹ ਸੈਕਸ਼ਨ ਦੀ ਹੈ।
ਕੌੜੀ।
ਲੈ ਚਲ।
ਮੰਮਾ, ਕੌੜੀ ਹੈ।
ਹੂੰ।
ਕੌੜੀ।
ਲੈ ਪੁੱਤ, ਤੂੰ ਬੈਠ ਜਾਨੇ ਇੱਥੇ, ਨਾਲ ਟੀਵੀ ਦੇਖ ਲੈ। ਅੰਦਰ ਹੀ ਬੈਠਾ ਰਹੀਂ, ਠੀਕ ਹੈ?
ਮੰਮਾ, ਫੋਨ।
ਹਾਂ, ਫੋਨ ਦੇ ਦੂੰਗੀ ਮੈਂ ਤੈਨੂੰ। ਸਿਫਤ ਨੂੰ ਖਵਾ ਰਹੇ ਹਾਂ ਜੀ ਰੋਟੀ। ਸਿਫਤ ਖਾਊਗੀ ਰੋਟੀ। ਇਹਨੂੰ ਬਣਾਈ ਹੈ ਲਾਲ ਮਿਰਚਾਂ ਦੀ ਚਟਨੀ ਤੇ ਬੂੰਦੀ ਤੇ ਗਰਮ ਪਾਣੀ ਧਰਿਆ ਜੀ। ਹੁਣ ਇਹ ਖਾਊਗੀ ਰੋਟੀ। ਚਲੋ ਬੈਠੋ ਪੁੱਤ, ਰੋਟੀ ਖਾਓ, ਆ ਜਾਓ। ਲਾਲ ਚਟਨੀ ਬਣਾ ਕੇ ਦਿੱਤੀ ਹੈ, ਜੋਤ ਨੂੰ ਬਾਹਲੀ ਪਸੰਦ ਹੈ ਜੀ ਲਾਲ ਚਟਨੀ। ਆਹ ਦੇਖੋ, ਤੁਹਾਨੂੰ ਫਿਰ ਕਦੇ ਫੇਰ ਦੱਸਾਂਗੇ ਕਿਵੇਂ ਬਣਦੀ ਹੈ ਲਾਲ ਚਟਨੀ।
ਲਾ ਚਾਚੀ ਨੂੰ ਪਸੰਦ ਨਹੀਂ ਹੈਗੀ।
ਗੰਢਿਆਂ ਦੀ ਲਾਲ ਚਟਨੀ ਬਣਾਈ ਹੈ ਜੀ। ਹੁਣ ਸਿਫਤ ਖਾਊਗੀ ਰੋਟੀ।
ਮਾਮਾ ਦੇ ਦੋ ਫੋਨ।
ਬੈਠੋ ਪੁੱਤ, ਰੋਟੀ ਖਾਓ, ਬੈਠੋ।
ਆਈ।
ਅੱਜ ਖਾਊਗੀ ਇਹ ਰੋਟੀ, ਕਈ ਦਿਨਾਂ ਬਾਅਦ ਇਹਨੇ ਰੋਟੀ ਖਾਣੀ ਹੈ ਜੀ।
ਮੰਮਾ, ਫੋਨ।
ਜੀ ਨਹੀਂ ਕਰਦਾ ਸੀ ਇਹਦਾ ਖਾਣ ਨੂੰ ਰੋਟੀ।
ਮੰਮਾ, ਫੋਨ।
ਚਲੋ ਬੇਟਾ, ਬਹਿ ਜਾਓ, ਰੋਟੀ ਖਾਓ।
ਮੰਮਾ।